ਟਾਈਲਾਂ ਦੀ ਜਿਹੜੀ ਰੇਂਜ ਹੈਗੀ ਉਹ ਪੂਰੇ ਪੰਜਾਬ ਜਾਂ ਪੂਰੇ ਭਾਰਤ ਦੇ ਵਿੱਚ ਤਾਂ ਹਰ ਕੋਈ ਭੇਜ ਰਿਹਾ ਹੈਗਾ, ਪਰ ਜਿੱਥੇ ਅੱਜ ਪਹੁੰਚਿਆ ਨਾ ਉਹ ਵੀਰ ਹੋਰੀ ਟਾਈਲਾਂ ਕੈਨੇਡਾ ਭੇਜ ਰਹੇ ਨੇ।
ਆਲ ਓਵਰ ਵਰਲਡ ਦੇ ਵਿੱਚ ਜਿੱਥੇ ਵੀ ਕੋਈ ਕਸਟਮਰ ਆਪਣਾ ਵੀਰ ਭਰਾ ਬੈਠਾ ਹੈ, ਜਿਹੜਾ ਟਾਈਲਾਂ ਦੀ ਡਿਮਾਂਡ ਕਰਦਾ ਹੈ, ਆਪਾਂ ਉਹਨੂੰ ਇੱਥੋਂ ਇੰਡੀਆ ਚੋਂ ਭੇਜਦੇ ਹਾਂ ਟਾਈਲਾਂ। ਤੁਹਾਡੇ ਘਰੇ ਬਣਨ ਤੋਂ ਬਾਅਦ ਜੋ ਰਿਜ਼ਲਟ ਆਣਾ ਹੈ ਤੁਹਾਡੇ ਮੂਹਰੇ ਹੈ ਜੀ।
ਜੀ
ਐਦਾਂ ਦੇ ਆਪਣੇ ਕੋਲ ਸੱਤਰ ਤੋਂ ਅੱਸੀ ਲਾਈਵ ਮੌਕਅਪ ਬਣੇ ਹੋਏ ਨੇ। ਆਪਾਂ ਆਪ ਸਾਰਾ ਮਾਲ ਦੇਖ ਕੇ, ਪੈਕਿੰਗ ਕਰਾ ਕੇ, ਫਿਰ ਆਪਾਂ ਸ਼ਿਪ 'ਚ ਲੋਡ ਕਰਾ ਕੇ ਆਵਾਂਗੇ।
ਜੀ
ਲੱਕੜ ਦੇ ਕਰੇਡਾਂ ਦੇ ਵਿੱਚ ਪੈਕ ਹੋ ਕੇ, ਸੀਲਾਂ ਲੱਗ ਕੇ, ਫੇਰ ਮਾਲ ਲੋਡ ਹੋ ਕੇ ਜਾਊਗਾ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਖਾਸ ਕਰਕੇ ਬਾਹਰਲੇ ਮਿੱਤਰਾਂ ਲਈ ਨਾ ਬਹੁਤ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਆਏ ਹਾਂ। ਜੇ ਗੱਲ ਕਰੀਏ ਟਾਈਲਾਂ ਦੀ ਜਿਹੜੀ ਰੇਂਜ ਹੈਗੀ ਉਹ ਪੂਰੇ ਪੰਜਾਬ ਜਾਂ ਪੂਰੇ ਭਾਰਤ ਦੇ ਵਿੱਚ ਤਾਂ ਹਰ ਕੋਈ ਭੇਜ ਰਿਹਾ ਹੈਗਾ, ਪਰ ਜਿੱਥੇ ਅੱਜ ਪਹੁੰਚਿਆ ਨਾ ਉਹ ਵੀਰ ਹੋਰੀ ਟਾਈਲਾਂ ਕੈਨੇਡਾ ਭੇਜ ਰਹੇ ਨੇ। ਮਾਨਸਾ ਤੋਂ ਕੈਨੇਡਾ ਦਾ ਕੀ ਸਫ਼ਰ ਰਹਿੰਦਾ ਹੈਗਾ ਤੇ ਕੀ ਉਹਦੇ ਵਿੱਚ ਰੇਟ ਦਾ ਫਰਕ ਪੈਂਦਾ, ਕਿਵੇਂ ਸਿਲੈਕਸ਼ਨ ਕਰਾਉਂਦੇ ਆ, ਸਾਰਾ ਪ੍ਰੋਸੀਜਰ ਜਾਣਾਂਗੇ ਤੇ ਖਾਸ ਕਰਕੇ ਐਨ ਆਰ I ਵੀਰ ਜਿਹੜੇ ਬਾਹਰ ਘਰ ਬਣਾ ਰਹੇ ਆ ਉਹਨਾਂ ਨੂੰ ਕੁਝ ਨਵਾਂ ਤੋਹਫਾ ਦੇਵਾਂਗੇ। ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਸ਼ੋਰੂਮ ਦਾ ਨਾਮ ਦੱਸ ਦਈਏ।
ਆਪਾਂ ਹਰਦੇਵ ਮਾਰਬਲ ਇੰਡਸਟਰੀ ਜੀ, kajaria ਦਾ ਐਕਸਕਲੂਸਿਵ ਸ਼ੋਰੂਮ ਹੈ ਜੀ, ਮਾਨਸਾ ਕੈਂਚੀਆਂ ਤੇ ਬਣਿਆ ਹੋਇਆ ਜੀ।
ਜੀ ਜੀ ਬਾਈ ਜੀ, ਇਹ ਤਾਂ ਸੁਣਿਆ ਸੀਗਾ ਵੀ ਰਾਜਸਥਾਨ ਟਾਈਲਾਂ ਜਾ ਰਹੀਆਂ ਨੇ, ਹਰਿਆਣੇ ਜਾ ਰਹੀਆਂ ਨੇ, ਹਿਮਾਚਲ ਜਾ ਰਹੀਆਂ ਨੇ, ਪਰ ਤੁਸੀਂ ਸਿੱਧਾ ਮਾਨਸਾ ਤੋਂ ਕੈਨੇਡਾ ਭੇਜ ਰਹੇ ਹੋ।
ਹਾਂਜੀ, ਆਪਾਂ ਜੀ ਮਾਨਸਾ ਤੋਂ ਪੰਜਾਬ ਤਾਂ ਛੱਡੇ ਹੀ ਨਹੀਂ, ਪੰਜਾਬ ਨਾਲ ਜੰਮੂ ਕਸ਼ਮੀਰ, ਸ਼੍ਰੀਨਗਰ, ਆਪਣਾ ਇੱਧਰ ਹਿਮਾਚਲ, ਹਰਿਆਣਾ, ਰਾਜਸਥਾਨ, ਕੁਝ ਵੀ ਨਹੀਂ ਛੱਡਿਆ। ਹੁਣ ਆਪਾਂ ਮਾਲ ਭੇਜ ਰਹੇ ਕੈਨੇਡਾ ਜੀ।
ਜੀ ਬਾਈ।
ਪਹਿਲਾਂ ਵੀ ਆਪਾਂ ਸ਼ਿਪਮੈਂਟਸ ਕੀਤੀਆਂ ਨੇ, ਜਿਵੇਂ ਅਮਰੀਕਾ ਦੀ ਕੀਤੀ ਹੈ, ਆਸਟ੍ਰੇਲੀਆ ਦੀ ਕੀਤੀ ਹੈ, ਤੇ ਹੁਣ ਆਪਾਂ ਵੱਡੀ ਸ਼ਿਪਮੈਂਟ ਲੈ ਕੇ ਆਏ ਹਾਂ ਕੈਨੇਡਾ ਦੀ।
ਠੀਕ ਹੈ ਜੀ। ਜੀ
ਤੁਹਾਨੂੰ ਪ੍ਰੋਪਰ ਸਾਰਾ ਸਿਸਟਮ ਦਿਖਾਵਾਂਗੇ ਵੀ ਕਿਵੇਂ ਮਾਲ ਪੈਕ ਹੁੰਦਾ ਹੈ, ਕਿਵੇਂ ਮਾਲ ਜਾਂਦਾ ਹੈ, ਕਿੱਥੋਂ ਮਾਲ ਉਤਰੂ, ਕਿੱਥੋਂ ਮਾਲ ਚੜੂ, ਸਾਰਾ ਦਿਖਾਵਾਂਗੇ
ਜੀ ਠੀਕ ਹੈ ਬਾਈ ਜੀ। ਬਾਈ ਜੇ ਗੱਲ ਕਰੀਏ ਖਾਸ ਇੰਪੋਰਟ ਤਾਂ ਮੈਂ ਸੁਣਿਆ ਸੀਗਾ ਵੀ ਬਾਹਰੋਂ ਚੀਜ਼ ਆ ਮੇਰੀ ਕੋਠੀ 'ਚ, ਲੋਕ ਸ਼ੌਂਕ ਨਾਲ ਦੱਸਦੇ ਨੇ, ਤਾਂ ਹੁਣ ਬਾਹਰਲੇ ਫਿਰ ਐਂ ਦੱਸਿਆ ਕਰਨਗੇ ਵੀ ਯਾਰ ਮੇਰੀ ਧਰਤੀ ਤੋਂ ਆਇਆ।
ਪੂਰਾ। ਹਾਂਜੀ, ਜਮਾ ਐਕਸਪੋਰਟ ਦਾ ਮਾਲ ਹੈ, ਇੰਡੀਆ ਦੇ ਵਿੱਚੋਂ ਆਇਆ, ਇੰਡੀਆ ਦੀ ਮਿੱਟੀ ਤੋਂ ਬਣਿਆ ਹੋਇਆ ਹੈ, ਮਤਲਬ ਪੂਰਾ ਟੌਪ ਦਾ ਮਾਲ।
ਜੀ ਠੀਕ ਹੈ ਬਾਈ ਜੀ। ਬਾਈ ਪ੍ਰੋਸੀਜਰ ਕੀ ਰਹਿੰਦਾ ਹੈਗਾ? ਮੰਨ ਲਓ ਹੁਣ ਮੈਂ ਇੱਕ ਕਸਟਮਰ ਹੈ, ਮੈਂ ਤੁਹਾਨੂੰ ਅੱਜ ਬਰੈਂਪਟਨ ਤੋਂ ਕਾਲ ਕਰਦਾ, ਬਾਈ ਮੈਂ ਟਾਈਲਾਂ ਲੈਣੀਆਂ ਨੇ, ਤੇ ਉਹਦੇ ਲਈ ਆਪਣੇ ਕੋਲੇ ਕੀ ਪ੍ਰੋਸੀਜਰ ਰਹਿੰਦਾ, ਉਹਨੂੰ ਸਿਲੈਕਸ਼ਨ ਕਿਵੇਂ ਕਰਾਉਣਾ?
ਹਾਂਜੀ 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 ਸੋਡਾ ਕੰਮ ਇੰਨਾ ਕੁ ਹੈ ਜੀ, ਤੁਸੀਂ ਸਾਡੇ ਨਾਲ ਕੰਟੈਕਟ ਕਰੋ, ਅਸੀਂ ਤੁਹਾਨੂੰ ਸਾਰਾ ਮਾਲ ਦਿਖਾਵਾਂਗੇ ਜੀ।
ਜੀ ਜੀ ਜੀ
ਸਾਰੀ ਆਪਣੇ ਕੋਲ ਲਾਈਵ ਡਿਸਪਲੇ ਬਣਿਆ ਹੋਇਆ ਹੈ, ਤੁਸੀਂ ਦੇਖ ਰਹੇ ਹੋ, ਜਿੱਦਾਂ ਬੀਅਰ ਬਾਰ ਬਣਿਆ ਹੋਇਆ ਹੈ, ਆਹ ਲੌਬੀ ਫਰੰਟ ਐਲੀਵੇਸ਼ਨ ਬਣਿਆ ਹੋਇਆ ਦੇਖੋ ਜੀ, ਆਹ ਬੈੱਡਰੂਮ ਬਣਿਆ ਹੋਇਆ ਹੈ ਦੇਖੋ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਸੋਡਾ ਕੰਮ ਤਾਂ ਇੰਨਾ ਕੁ ਹੈ, ਸਾਡੇ ਨਾਲ ਕੰਟੈਕਟ ਕਰਕੇ ਮਾਲ ਸਿਲੈਕਟ ਕਰੋ, ਉਦੋਂ ਬਾਅਦ ਤੁਹਾਡੇ ਘਰੇ ਪਹੁੰਚ ਜੂਗਾ ਜੀ, ਚਾਹੇ ਤੁਸੀਂ ਵਰਲਡ 'ਚ ਕਿਤੇ ਮਰਜ਼ੀ ਬੈਠੇ ਹੋ।
ਜੀ ਠੀਕ ਹੈ ਬਾਈ ਜੀ। ਬਾਈ ਜਿਹੜਾ ਹੁਣ ਅੱਜ ਆਪਾਂ ਕੈਨੇਡਾ ਦੇ ਵਿੱਚ ਮਾਲ ਭੇਜ ਰਹੇ ਹਾਂ, ਤੇ ਇਹ ਇੱਕ ਪੂਰੇ ਘਰ ਦਾ ਮਾਲ ਆ ਸਾਰਾ?
ਹਾਂਜੀ ਹਾਂਜੀ ਇਹ ਪੂਰੀ ਕੋਠੀ ਦਾ ਮਾਲ ਹੈ ਜੀ, ਬਹੁਤ ਵੱਡੀ ਕੋਠੀ ਪਾਈ ਹੈ ਜੀ ਇਹਨਾਂ ਨੇ, ਐਡਮੰਟਨ ਦੇ ਵਿੱਚ ਜਾ ਰਿਹਾ ਆਪਣਾ ਮਾਲ।
ਠੀਕ ਹੈ ਜੀ। ਜੀ
ਪ੍ਰੋਪਰ ਪੂਰੀ ਫੁੱਲ ਫਲੈਜ ਕੋਠੀ ਦਾ ਮਾਲ ਭੇਜ ਰਹੇ। ਜੇ ਕਿਸੇ ਕਸਟਮਰ ਨੇ ਸਸਤੀ ਟਾਈਲ ਵੀ ਲੈਣੀ ਹੈ, ਉਹਦਾ ਵੀ ਆਪਣੇ ਕੋਲ ਸਾਰਾ ਕੁਝ ਹੈ।
ਠੀਕ ਹੈ ਜੀ।
ਬਾਕੀ ਕਸਟਮਰ ਦੀ ਡਿਮਾਂਡ ਹੈ, ਉਹ ਕਿੱਦਾਂ ਦੀ tile, designer collection, H D collection ਕਿੱਦਾਂ ਦੀ ਲੈ ਰਹੇ ਹੈ ਜੀ।
ਜੀ ਠੀਕ ਹੈ ਜੀ। ਮੰਨ ਲਈਏ ਜੇ ਬਾਈ ਕਹੀਏ ਹਨਾ ਕੋਈ ਬਿਲਡਰ ਚਾਹੁੰਦਾ ਜਾਂ ਘਰ ਵਾਲਾ ਵੀਰ ਚਾਹੁੰਦਾ ਬਾਹਰ, ਤਾਂ ਉਹ ਰੇਟ 'ਚ ਮੈਂ ਕਹਿੰਦਾ ਫਿਟਿੰਗ ਫੁਟਿੰਗ ਹੋ ਕੇ ਸ਼ਾਇਦ ਉਹਦੇ ਕੋਲੇ ਮਤਲਬ ਚਾਰ ਪੈਸੇ ਬਚੇ ਆਣਗੇ ਰੇਟ ਦੇ ਪੱਖੋਂ।
ਹਾਂਜੀ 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 ਹੁਣ ਵੀ ਸਾਡੇ ਨਾਲ ਕੈਨੇਡਾ ਤੋਂ ਚਾਰ ਤੋਂ ਪੰਜ ਬਿਲਡਰ ਜੁੜ ਚੁੱਕੇ ਨੇ ਜੀ, ਜਿਨ੍ਹਾਂ ਨੂੰ ਅਸੀਂ ਹੁਣ ਵੀ ਨੈਕਸਟ ਮੈਂ ਬਰੈਂਪਟਨ ਦੀ ਤਿਆਰੀ ਕਰ ਰਿਹਾ, ਹੁਣ ਕੈਲਗਰੀ ਮਾਲ ਭੇਜ ਰਹੇ ਆਪਾਂ।
ਠੀਕ ਹੈ,
ਇਹ ਆਪਣੇ ਨਾਲ ਬਿਲਡਰ ਜੁੜ ਗਏ ਜੀ।
ਠੀਕ ਹੈ ਜੀ,
ਬਿਲਡਰਾਂ ਲਈ ਵੀ ਬਹੁਤ ਵੱਡੀ ਮਤਲਬ ਤੋਹਫਾ ਹੀ ਹੈ। ਬਹੁਤ ਘੱਟ ਰੇਟਾਂ 'ਤੇ ਤੁਹਾਨੂੰ ਟਾਈਲ ਅਸੀਂ ਪਹੁੰਚਦੀ ਕਰ ਦਾਂਗੇ ਜੀ, ਜਿੱਥੇ ਮਰਜ਼ੀ, ਜਿਹੜੇ ਮਰਜ਼ੀ ਤੁਸੀਂ ਕੰਟਰੀ 'ਚ ਬੈਠੇ ਹੋ, ਜਿੱਥੇ ਮਰਜ਼ੀ ਬੈਠੇ ਹੋ ਜੀ।
ਠੀਕ ਹੈ ਜੀ। ਜੀ ਬਾਈ, ਹੁਣ ਰੇਟ ਦੀ ਵੀ ਗੱਲ ਹੋਈ ਤੇ ਪਹੁੰਚਾਉਣ ਦੀ ਵੀ ਗੱਲ ਹੋਈ।
ਹਾਂਜੀ
ਕਸਟਮਰ ਨੇ ਤਾਂ ਸਿਰਫ ਸਿਲੈਕਸ਼ਨ ਕਰਨੀ ਹੈ ਤੇ ਪੇਮੈਂਟ ਪਾਉਣੀ ਹੈ।
ਹਾਂ, ਕਸਟਮਰ ਨੇ ਸਿਰਫ ਸਿਲੈਕਸ਼ਨ ਕਰਨੀ ਹੈ। ਸਿਲੈਕਸ਼ਨ ਵੀ ਆਈ ਨਹੀਂ ਹੈਗਾ ਵੀ ਕੋਈ ਮਤਲਬ ਪਤਾ ਨਹੀਂ ਕਿਵੇਂ ਕਰਨੀ ਹੈ, ਸਾਰਾ ਲਾਈਵ ਬਣਿਆ ਹੋਇਆ। ਆਹ ਦੇਖੋ, ਆਹ ਬਾਥਰੂਮ ਤਿਆਰ ਹੈ।
ਠੀਕ ਹੈ ਜੀ, ਠੀਕ ਹੈ ਜੀ,
ਤੁਹਾਡੇ ਘਰੇ ਬਣਨ ਤੋਂ ਬਾਅਦ ਜੋ ਰਿਜ਼ਲਟ ਆਣਾ ਤੁਹਾਡੇ ਮੂਹਰੇ ਹੈ ਜੀ।
ਜੀ
ਐਦਾਂ ਦੇ ਆਪਣੇ ਕੋਲ ਸੱਤਰ ਤੋਂ ਅੱਸੀ ਲਾਈਵ ਮੌਕਅਪ ਬਣੇ ਹੋਏ ਨੇ। ਆਹ ਸਾਰਾ ਸਲਾਂਟ ਬਣਿਆ ਫਲੋਰਿੰਗ ਦਾ।
ਠੀਕ ਹੈ ਜੀ।
ਜਿੱਦਾਂ ਮਰਜ਼ੀ, ਜਿਹੜਾ ਮਰਜ਼ੀ ਤੁਸੀਂ ਕਲਰ ਪਸੰਦ ਕਰੋ, ਉਹੀ ਮਾਲ ਤੁਹਾਡੇ ਘਰੇ ਪਹੁੰਚ ਜੂਗਾ ਜੀ।
ਤੇ ਸਭ ਤੋਂ ਵੱਡੀ ਗੱਲ ਆ ਦੋਸਤੋ, ਇੰਡੀਆ ਦਾ ਨੰਬਰ ਇੱਕ ਬ੍ਰਾਂਡ ਆ kajaria, ਉਹਦੀ ਟਾਇਲ ਤੁਸੀਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਕਿਤੇ ਵੀ ਮਤਲਬ ਦੁਨੀਆ ਦੇ ਕਿਸੇ ਕੋਨੇ 'ਚ ਬੈਠੇ ਹੋ, ਪੰਜਾਬ ਦੀ ਖੁਸ਼ਬੂ ਲੈ ਸਕਦੇ ਹੋ, ਮਾਨਸਾ ਤੋਂ ਟਾਇਲ ਆਊਗੀ ਤੁਹਾਡੇ ਕੋਲੇ। ਬਈ ਹੁਣ ਜੇ ਗੱਲ ਕਰੀਏ ਇਹਨੂੰ ਪੈਕ ਵਗੈਰਾ ਕਰਾਉਣ ਦਾ, ਉਹ ਸਾਰੀ ਜ਼ਿੰਮੇਵਾਰੀ ਤੁਹਾਡੀ ਰਹੂਗੀ ਭੇਜਣ ਦੀ?
ਸਾਰਾ ਆਪਣਾ ਸਿਸਟਮ ਰਹੂਗਾ ਜੀ। ਇਹਦੇ ਵਿੱਚ ਪ੍ਰੋਪਰ ਟਾਈਲਾਂ ਨੇ ਜੀ, ਪ੍ਰੋਪਰ ਪੈਲਟਸ ਪੈਕ ਹੋਣਗੇ ਪ੍ਰੋਪਰ।
ਜੀ ਠੀਕ ਹੈ ਜੀ,
ਤੁਹਾਨੂੰ ਲਾਈਵ ਵੀਡੀਓ ਦੇ ਵਿੱਚ ਚੱਲ ਰਿਹਾ ਹੋਇਆ ਨਾਲ ਸੀਨ, ਪ੍ਰੋਪਰ ਪੈਲਟ ਲੱਕੜ ਦੇ ਬਣ ਕੇ ਉਹਦੇ ਵਿੱਚ ਫਿੱਟ ਹੋ ਕੇ ਫਿਰ ਕੰਟੇਨਰ ਹੈ ਜਿਹੜਾ ਸ਼ਿਪ ਦੇ ਵਿੱਚ ਜਾਂਦਾ ਜੀ। ਕੰਟੇਨਰ ਦੇ ਵਿੱਚ ਮਾਲ ਪੈਕ ਹੋ ਕੇ ਫਿਰ ਸਮੁੰਦਰੀ ਜਹਾਜ਼ ਰਾਹੀਂ ਤੁਹਾਡੀ ਜਿਹੜੀ ਵੀ ਕੰਟਰੀ ਉੱਥੇ ਪਹੁੰਚ ਜਾਏਗਾ ਜੀ।
ਠੀਕ ਹੈ ਜੀ। ਬਾਈ ਇੱਕ ਥੋੜਾ ਟਾਈਮ ਪੀਰੀਅਡ ਦੱਸ ਦਿਓ ਵੀ ਕਿੰਨਾ ਟਾਈਮ ਪਹਿਲਾਂ ਤੁਹਾਨੂੰ।
ਇਹ ਡਿਫਰੈਂਟ ਡਿਫਰੈਂਟ ਕੰਟਰੀਜ਼ ਤੇ ਅਪਲਾਈ ਹੁੰਦਾ ਜੀ। ਲਾਈਕ ਜਿਵੇਂ ਕੈਨੇਡਾ ਦਾ ਪੰਤਾਲੀ ਤੋਂ ਪੰਜਾਹ ਦਿਨ ਲੱਗਦੇ ਨੇ, ਆਸਟ੍ਰੇਲੀਆ ਦੇ ਨੇ ਜਿਵੇਂ ਪੈਂਤੀ ਤੋਂ ਚਾਲੀ ਦਿਨ ਲੱਗਦੇ ਨੇ, ਅਮਰੀਕਾ ਦੇ ਨੇ ਦੋ ਮਹੀਨੇ ਲੱਗ ਜਾਂਦੇ ਆ।
ਠੀਕ ਹੈ ਜੀ,
ਹਰੇਕ ਕੰਟਰੀ ਅਲੱਗ-ਅਲੱਗ ਹਿਸਾਬ ਹੈ ਜੀ।
ਠੀਕ ਹੈ ਜੀ। ਤੇ
ਬਾਕੀ ਡਿਜ਼ਾਈਨਰ ਕਲੈਕਸ਼ਨ ਸਾਰੀ ਆਪਣੇ ਕੋਲ ਪ੍ਰੋਪਰ ਲੱਗੀ ਹੋਈ ਹੈ ਜੀ। ਫੀਚਰ ਵਾਲਸ ਲਈ ਬਹੁਤ ਵਧੀਆ ਕਨਸੈਪਟ ਨੇ ਆਪਣੇ ਕੋਲੇ।
ਹਾਂਜੀ ਬਾਈ
ਮਤਲਬ ਬਹੁਤ ਜਾਇਜ਼ ਰੇਟਾਂ ਤੇ ਤੁਹਾਨੂੰ ਅਸੀਂ ਮਾਲ ਡਿਲੀਵਰ ਕਰ ਦਾਂਗੇ ਜੀ।
ਜੀ ਬਾਈ ਇੱਕ ਸਵਾਲ ਮੈਂ ਹੋਰ ਪੁੱਛਣਾ ਸੀਗਾ, ਟਾਈਲਾਂ ਵੀ ਆਪਣੇ ਕੋਲੇ ਹੈਗੀਆਂ ਨੇ, ਉਹਦੀ ਕਲੈਕਸ਼ਨ ਦੀ ਗੱਲ ਕਰਨ ਦੀ ਲੋੜ ਹੀ ਨਹੀਂ, ਕਿਉਂਕਿ ਇੰਨੀ ਕੁ ਕਲੈਕਸ਼ਨ ਦੋਸਤੋ ਤੁਹਾਨੂੰ ਨੈੱਟ ਤੇ ਨਹੀਂ ਮਿਲਣੀ ਜਿਹੜੀ ਬਾਈ ਹੋਰੀ ਡਿਸਪਲੇ ਚਲਾਈ ਬੈਠੇ ਆ।
ਹਾਂਜੀ ਹਾਂਜੀ
ਦੂਜਾ ਬਈ ਸਾਹਮਣੇ ਮੈਂ ਦੇਖ ਰਿਹਾ ਉਹਦੇ ਨਾਲ ਸੈਨੇਟਰੀ ਦਾ ਸਮਾਨ ਆ ਜਾਂਦਾ ਹੈਗਾ, ਵਾਸ਼ ਬੇਸਿਨ ਆ ਗਏ, ਵੈਨਿਟੀ ਆ ਗਈਆਂ, ਉਹ ਜੀ ਉਹ ਵੀ ਬਾਈ ਸਾਰਾ ਮਿਲ ਜੂਗਾ ਨਾਲ
ਸਾਰਾ ਕੁਝ ਹੀ ਹੈ ਜੀ ਆਪਣੇ ਕੋਲੇ ਟੋਟਲੀ ਸਾਰਾ ਕੁਝ, ਵਿੱਚੇ ਸੀਟਸ, ਵਿੱਚੇ ਟਾਇਲਟ ਸੀਟਾਂ, ਸਿੰਕ, ਵਾਸ਼ ਬੇਸ਼ਨ, ਟੂਟੀਆਂ, ਟੈਪਸ, ਸਾਰਾ ਕੁਝ ਮਿਲੇਗਾ ਜੀ ਆਪਣੇ ਕੋਲੇ।
ਜੀ। ਲਓ ਵੀ ਦੋਸਤੋ, ਤੁਹਾਡੇ ਘਰ ਦੀ ਜੇ ਕਹਿ ਦਈਏ ਸਾਰੀ ਡਿਮਾਂਡ ਇੱਕੋ ਜਗ੍ਹਾ ਤੋਂ ਪੂਰੀ ਹੋ ਸਕਦੀ ਆ। ਬਸ ਤੁਸੀਂ ਕੰਮ ਕੀ ਕਰਨਾ, ਇੱਕ WhatsApp ਤੇ ਵੀਰ ਹੋਰਾਂ ਨੂੰ ਮੈਸੇਜ ਛੱਡਣਾ, ਜੇ ਕੋ ਜਾਂ ਕਾਲ ਕਰਨੀ ਆ, ਤੁਹਾਨੂੰ ਉਹ 'ਤੇ ਸਿਲੈਕਸ਼ਨ ਕਰਾ ਦੇਣਗੇ। ਬ੍ਰਾਂਡ ਪੱਖੋਂ, ਕੁਆਲਿਟੀ ਪੱਖੋਂ ਤੋਂ ਤੁਸੀਂ ਬੇਫਿਕਰ ਹੋ ਜਾਓ, ਕਿਉਂਕਿ ਪ੍ਰੀਮੀਅਮ ਕੁਆਲਿਟੀ ਦੀਆਂ kajaria ਦੀਆਂ ਟਾਈਲਾਂ ਨੇ। ਜਿਹੜੀਆਂ ਪ੍ਰੀਮੀਅਮ ਕੁਆਲਿਟੀਆਂ ਤੁਸੀਂ ਬਾਹਰ ਟਾਈਲਾਂ ਲੈਣੇ ਹੋ ਬਹੁਤ ਮਹਿੰਗੇ ਰੇਟ ਦੇ ਵਿੱਚ, ਉਹ ਇੱਥੋਂ ਤੁਹਾਨੂੰ ਬਹੁਤ ਜਾਇਜ਼ ਰੇਟ ਤੇ ਮਿਲਣਗੀਆਂ। ਬਾਈ ਜੀ ਇੱਕ ਗੱਲ ਤਾਂ ਇੱਥੇ ਬਹੁਤ ਖਾਸ ਆ, ਬਹੁਤ ਸਾਰੇ ਮਿੱਤਰ ਕਹਿ ਦਿੰਦੇ ਨੇ ਵੀ ਅਸੀਂ ਹਰਿਆਣੇ ਭੇਜਤਾ ਤੇ ਜੈਪੁਰ ਭੇਜਤਾ ਜਾਂ ਭੇਜਤਾ ਸ੍ਰੀਨਗਰ, ਤੇ ਆਪਾਂ ਤਾਂ ਮੱਲਾ ਸਿੱਧਾ ਕੈਨੇਡਾ ਹੀ ਭੇਜਤਾ।
ਹਾਂਜੀ ਹਾਂਜੀ, ਆਪਾਂ ਤਾਂ ਫਿਰ ਵੀਰੇ ਵਰਲਡ ਵਾਈਡ ਕੰਮ ਹੀ ਕਰਤਾ ਜੀ। ਆਪਣਾ ਤਾਂ ਹੁਣ ਆਸਟ੍ਰੇਲੀਆ, ਅਮਰੀਕਾ, ਕੈਨੇਡਾ ਸਾਰਾ ਉੱਥੇ ਹੀ ਜਾ ਰਿਹਾ ਮਾਲ ਆਪਣਾ ਤਾਂ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਮਿੱਤਰੋ, ਬਾਹਰਲਿਆਂ ਲਈ ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਪਤਾ ਕੀ ਹੈਗੀ? ਮੇਰੇ ਵੀਡੀਓ ਦੇਖਦੇ ਨੇ, ਮੈਨੂੰ ਕਹਿੰਦੇ ਆ ਚੀਜ਼ ਸੋਹਣੀ ਲੱਗੀ, ਤਾਂ ਲਗਭਗ ਫਰਨੀਚਰ ਵਾਲਾ ਕੰਮ ਵੀ ਸਟਾਰਟ ਹੋ ਜਾਊਗਾ ਆਉਣ ਵਾਲੇ ਦਿਨਾਂ 'ਚ। ਤੇ ਖਾਸ ਕਰਕੇ ਜਿਹੜਾ ਟਾਈਲਾਂ ਦਾ ਸਭ ਤੋਂ ਵੱਡਾ ਕੰਮ ਹੁੰਦਾ, ਬਜਟ ਵੱਡਾ ਹੁੰਦਾ, ਉਹਦੇ ਵਿੱਚ ਤੁਹਾਡਾ ਬਹੁਤ ਫਾਇਦਾ ਹੋ ਜਾਊਗਾ ਜੇ ਤੁਸੀਂ ਬਾਈ ਹੋਰਾਂ ਤੋਂ ਪ੍ਰੀਮੀਅਮ ਕੁਆਲਿਟੀ ਦੀਆਂ ਟਾਈਲਾਂ ਬਾਹਰ ਮੰਗਵਾਉਣੇ।
ਹਾਂਜੀ ਹਾਂਜੀ। ਬਾਕੀ ਆਪਣੇ ਕੋਲ ਨਾ ਫੀਚਰ ਵਾਲਸ ਵੀ ਬਹੁਤ ਬਣੀਆਂ ਹੋਈਆਂ ਨੇ, ਜਿਵੇਂ ਆਹ ਦੇਖੋ ਜੀ, ਆਹ ਬਰਾਊਨ ਐਮਟਰ ਕਲਰ ਆ ਗਿਆ ਜੀ, ਪੂਰਾ ਟੌਪ ਦਾ ਬਣਿਆ ਹੋਇਆ।
ਠੀਕ ਹੈ ਜੀ। ਜੀ
ਜਿਵੇਂ ਆਹ ਕਲਰ ਦੇਖੋ ਜੀ, ਇਹ ਫੀਚਰ ਵਾਲਸ ਨੇ, ਜਿਵੇਂ ਬੈੱਡ ਦੀ ਬੈਕ ਸਾਈਡ ਤੇ ਲੱਗਦੀ ਹੈ ਨਾ, ਪੂਰੀ ਘੈਂਟ ਚੀਜ਼ ਲੱਗਦੀ ਹੈ।
ਬਿਲਕੁਲ।
ਜਿਵੇਂ ਆਹ ਚੀਜ਼ ਦੇਖੋ, ਜਦੋਂ ਲੱਗੀ ਐਂਡ ਪੂਰਾ ਰੋਹਬ ਪਾ ਦੂਗਾ ਜੀ।
ਠੀਕ ਹੈ ਜੀ।
ਪੂਰਾ ਬੈੱਡਰੂਮ ਤੁਹਾਡਾ ਫੀਚਰ ਵਾਲ, ਲੌਬੀ ਦੀ ਪੂਰਾ ਏ ਕਲਾਸ ਕੰਮ ਹੋ ਜਾਊਗਾ ਜੀ।
ਜੀ ਠੀਕ ਬਾਈ ਜੀ, ਹੁਣ ਸਾਰਾ ਕੁਝ ਸਿਲੈਕਟ ਹੋ ਗਿਆ, ਹੁਣ ਮਾਲ ਭੇਜਣ ਦੀ ਤਿਆਰੀ 'ਚ ਆ ਮੈਂ ਤਾਂ।
ਉਹ ਬਾਈ ਜੀ, ਮਾਲ ਭੇਜਣ ਦੀ ਤੁਹਾਨੂੰ ਨਾਲ ਲੈ ਕੇ ਚੱਲਦੇ ਆ।
ਠੀਕ ਹੈ ਜੀ,
ਕਿਵੇਂ ਮਾਲ ਪੈਕ ਹੁੰਦਾ ਹੈ, ਕਿਵੇਂ ਲੋਡ ਹੁੰਦਾ ਹੈ, ਕਿਵੇਂ ਪੈਲਟਸ ਬਣਦੇ ਨੇ, ਕਿਵੇਂ ਜਹਾਜ਼ ਦੇ ਵਿੱਚ ਫਿੱਟ ਹੋਊਗਾ, ਤੁਹਾਨੂੰ ਸਾਰਾ ਦਿਖਾਵਾਂਗੇ ਆਪਾਂ।
ਠੀਕ ਹੈ ਜੀ। ਲਓ ਵੀ ਦੋਸਤੋ, ਕੀ ਬਾਤ ਹੈ ਜੀ।
ਆਏ ਨਹੀਂ ਤੁਹਾਡਾ ਖਹਿੜਾ ਛੱਡਣਾ ਸੀ।
ਲਓ ਵੀ ਦੋਸਤੋ, ਇੱਕ ਚੀਜ਼ ਹੋਰ ਵੀ ਤੁਹਾਨੂੰ ਸਿੱਖਣ ਨੂੰ ਮਿਲ ਜੂਗੀ ਵੀ ਕਿਸ ਕੁਆਲਿਟੀ 'ਚ ਤੁਹਾਡੇ ਕੋਲ ਸਮਾਨ ਪਹੁੰਚੂਗਾ ਤੇ ਕਿਵੇਂ ਬਾਈ ਜੀ ਉਹਦੀ ਸਾਰੀ ਰਿਸਪੌਂਸਿਬਿਲਟੀ ਲੈਂਦੇ ਨੇ, ਸਿਰਫ ਤੁਸੀਂ ਇੱਕ ਆਰਡਰ ਦੇਣਾ। ਤੇ ਆਜੋ ਫਿਰ ਚੱਲੀਏ ਬਾਈ ਜੀ।
ਹਾਂਜੀ, ਚਲੋ ਚੱਲੀਏ, ਤੁਹਾਨੂੰ ਦਿਖਾਈਏ।
ਜੀ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਜੇ ਗੱਲ ਕਰੀਏ ਪੰਜਾਬ ਜਾਂ ਇੰਡੀਆ ਦੇ ਵਿੱਚ ਤਾਂ ਸੁਣਿਆ ਸੀਗਾ ਵੀ ਟਾਈਲਾਂ ਭੇਜ ਰਹੇ ਨੇ ਭਾਈ ਕਾਫੀ ਦੁਕਾਨਾਂ ਵਾਲੇ, ਪਰ ਤੁਸੀਂ ਕੈਨੇਡਾ ਹੀ ਭੇਜਣ ਲੱਗੇ ਬਾਈ ਸਿੱਧੀਆਂ।
ਆਪਾਂ ਜੀ ਹੁਣ ਪੰਜਾਬ ਦੇ ਹਰੇਕ ਕੋਨੇ 'ਚ ਮਾਲ ਭੇਜਤਾ ਜੀ, ਨਾਲ ਨਾਲ ਦੀਆਂ ਸਟੇਟਾਂ 'ਚ ਮਾਲ ਭੇਜ ਰਹੇ ਹਾਂ ਜੀ। ਹੁਣ ਆਪਾਂ ਵਰਲਡ ਵਾਈਡ ਕੰਮ ਸਟਾਰਟ ਕਰਤਾ ਜੀ, ਹੁਣ ਆਪਾਂ ਹਰੇਕ ਕੰਟਰੀ ਦੇ ਵਿੱਚ ਡਿਲੀਵਰੀ ਦੇ ਰਹੇ ਹਾਂ ਜੀ।
ਜੀ
ਹੁਣ ਆਪਣਾ ਰੀਸੈਂਟਲੀ ਕੰਮ ਕੈਨੇਡਾ ਐਡਮਿੰਟਨ ਦੇ ਵਿੱਚ ਚੱਲ ਰਿਹਾ ਜੀ।
ਠੀਕ ਆ ਬਾਈ।
ਪੈਕਿੰਗ ਤੁਹਾਡੇ ਸਾਹਮਣੇ ਹੈ, ਉਹ ਲੱਕੜ ਦੇ ਕਰੇਟਾਂ ਦੇ ਵਿੱਚ ਮਾਲ ਪੈਕ ਹੋਣ ਜਾ ਰਿਹਾ ਜੀ।
ਠੀਕ ਆ ਬਾਈ। ਠੀਕ ਆ ਜੀ।
ਪ੍ਰੋਪਰ ਪੈਕਿੰਗ ਹੋ ਕੇ ਮਾਲ ਕੰਟੇਨਰ ਦੇ ਵਿੱਚ ਫਿੱਟ ਕਰ ਦਿੱਤਾ ਜਾਊਗਾ ਤੇ ਕੰਟੇਨਰ ਤੋਂ ਤੁਹਾਡੇ ਘਰੇ ਪਹੁੰਚ ਜਾਣਾ ਕੰਟੇਨਰ।
ਠੀਕ ਆ ਜੀ।
ਜਿਹੜੀ ਮਰਜ਼ੀ ਕੰਟਰੀ ਦਾ ਐਡਰੈਸ ਦਿਓ, ਅਸੀਂ ਮਾਲ ਉੱਥੇ ਭੇਜ ਦਾਂਗੇ ਜੀ।
ਠੀਕ ਆ ਬਾਈ ਜੀ। ਇਹ ਬਾਈ ਸਾਰਾ ਐ ਪਰ ਸਾਰਾ ਡੱਬਿਆਂ 'ਚ ਪੈਕ ਹੋ ਕੇ ਜਿਵੇਂ ਉਹ ਜਹਾਜ਼ਾਂ ਰਾਹੀਂ ਜਾਂਦਾ ਸਾਰਾ।
ਹਾਂਜੀ ਹਾਂਜੀ ਹਾਂਜੀ। ਇੱਥੋਂ ਪ੍ਰੋਪਰ ਲੱਕੜ ਦੇ ਕਰੇਟਾਂ 'ਚ ਮਾਲ ਪੈਕ ਹੋ ਕੇ ਇੱਥੇ ਕੰਟੇਨਰ ਦੇ ਵਿੱਚ ਆ ਕੇ ਕੰਟੇਨਰ 'ਚ ਫਿੱਟ ਕਰਨ ਤੋਂ ਬਾਅਦ ਇਹ ਸ਼ਿਪ ਰਾਹੀਂ ਮਾਲ ਬਾਹਰ ਜਾਊਗਾ ਜੀ।
ਠੀਕ ਹੈ, ਠੀਕ ਹੈ ਜੀ। ਆ ਦੋਸਤੋ, ਤੁਹਾਨੂੰ ਨਾਲ ਨਾਲ ਬਾਈ ਨਾਲ ਗੱਲਬਾਤ ਕਰਾਂਗੇ, ਇੱਕ ਵਾਰ ਦਿਖਾ ਦਈਏ। ਇਹ ਇਹ ਵੱਡੀਆਂ ਟਾਈਲਾਂ ਨੇ ਪੂਰੀਆਂ। ਇਹ ਬਾਈ ਕਿੰਨੇ ਬਾਈ ਕਿੰਨੇ ਸਾਈਜ਼ ਦੀਆਂ ਨੇ?
ਇਹ ਬਾਈ ਦਸ ਫੁੱਟ ਸਾਈਜ਼ ਹੈ, ਦਸ ਫੁੱਟ ਪੂਰਾ।
ਪੂਰਾ ਦਸ ਫੁੱਟ ਬਾਈ।
ਹਾਂਜੀ,
ਆਹ ਦੇਖੋ ਜੀ, ਉੱਪਰ ਪੂਰਾ ਥਰਮਾਕੋਲ ਲਾਇਆ ਜਾ ਰਿਹਾ ਹੈਗਾ ਤੇ ਸਾਰਾ ਇਹ ਜਹਾਜ਼ ਦੇ ਰਾਹੀਂ ਕੈਨੇਡਾ। ਤੇ ਕਿੰਨੇ ਟਾਈਮ 'ਚ ਬਾਈ ਪਹੁੰਚ ਜੂ ਕੈਨੇਡਾ ਇਹ?
ਇਹ ਹਰੇਕ ਕੰਟਰੀ ਦਾ ਅਲੱਗ-ਅਲੱਗ ਹਿਸਾਬ ਹੈ ਜੀ। ਜਿਵੇਂ ਕੈਨੇਡਾ ਦਾ ਮੰਨ ਵੱਧੋ ਵੱਧ ਮੰਨ ਕੇ ਚਲੋ ਪੰਤਾਲੀ ਤੋਂ ਪੰਜਾਹ ਦਿਨ, ਆਸਟ੍ਰੇਲੀਆ ਦੇ ਮੰਨ ਕੇ ਚਲੋ ਪੈਂਤੀ ਤੋਂ ਚਾਲੀ ਦਿਨ, ਵੀ ਹਰੇਕ ਕੰਟਰੀ ਦਾ ਡਿਫਰੈਂਟ ਸਿਸਟਮ ਹੈ ਜੀ।
ਠੀਕ ਆ ਬਾਈ, ਠੀਕ ਹੈ ਬਾਈ। ਜਿਵੇਂ ਉਧਰ ਮੈਂ ਦੇਖ ਰਿਹਾ ਆਪਣਾ ਮੇਨ kajaria ਦਾ, ਜਿਵੇਂ ਪੂਰੇ ਪੰਜਾਬ ਦੇ ਵਿੱਚ ਸ਼ੋਰੂਮ ਮਸ਼ਹੂਰ ਹੈ, ਤੇ ਇਹ ਵੀ ਆਪਣੀ ਪੈਕਿੰਗ ਆ ਬਾਈ ਸਾਰੀ?
ਇਹ ਸਾਰਾ ਮਾਲ ਆਪਣਾ ਪੈਕ ਕੀਤਾ ਪਿਆ ਜੀ। ਇਹ ਹੁਣ ਫੋਕ ਲਿਫਟ ਰਾਹੀਂ ਬਾਹਰ ਆਊਗਾ ਤੇ ਕੰਟੇਨਰ ਦੇ ਵਿੱਚ ਫਿੱਟ ਕੀਤਾ ਜਾਊਗਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ ਬਾਈ ਜੀ। ਬਾਈ ਜੇ ਗੱਲ ਕਰੀਏ ਵੀ ਜੇ ਇਹ ਕੀ ਖਾਸ ਆ ਵੀ ਜਿਹੜਾ kajaria ਵਾਲਿਆਂ ਤੋਂ ਬਈ ਕੈਨੇਡਾ ਵਾਲੇ ਵੀ ਇੱਥੋਂ ਮੰਗਾਉਣ ਲੱਗ ਗਏ।
Kajaria India ਦਾ ਨੰਬਰ ਇੱਕ ਬ੍ਰਾਂਡ ਹੈ ਜੀ।
ਜੀ ਬਾਈ।
ਲੋਕ ਅੱਜ ਕੱਲ੍ਹ ਬ੍ਰਾਂਡ ਤੇ ਟਰਸਟ ਕਰਦੇ ਨੇ। ਲੋਕ ਅੱਜ ਕੱਲ੍ਹ ਕੋਠੀ ਦੇ ਕਰੋੜ ਡੇਢ ਡੇਢ ਕਰੋੜ ਰੁਪਈਆ ਲਾਈ ਜਾਂਦੇ ਨੇ, ਉਹ ਬ੍ਰਾਂਡ ਚਾਹੁੰਦੇ ਨੇ ਵੀ ਕੱਲ੍ਹ ਨੂੰ ਕੋਈ ਟਾਈਲ ਖਰਾਬ ਹੁੰਦੀ ਤਾਂ ਕੰਪਨੀ ਜ਼ਿੰਮੇਵਾਰ ਹੈਗੀ ਆ।
ਜੀ। ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਤੇ ਦੂਜਾ ਬਾਈ, ਚਲੋ ਬ੍ਰਾਂਡ ਦੀ ਗੱਲ ਹੋ ਗਈ, ਬਾਹਰ ਵੀ ਬ੍ਰਾਂਡ ਬਹੁਤ ਹੋਣੇ ਨੇ, ਪਰ ਬਾਹਰਲਿਆਂ ਨੂੰ ਰੇਟ ਦੇ ਹਿਸਾਬ ਨਾਲ ਆਪਾਂ ਕਿਵੇਂ, ਜਿਵੇਂ ਆਪਾਂ ਦੇਖਦੇ ਨਾ ਵੀ ਆਪਾਂ ਚੀਜ਼ ਬਾਹਰੋਂ ਵੱਧ ਮੰਗਾਉਣੇ ਆ, ਪਰ ਤੁਸੀਂ ਬਾਹਰਲਿਆਂ ਨੂੰ ਭੇਜ ਰਹੇ ਹੋ, ਰੇਟ ਦਾ ਫਿਰ ਜੇ ਗੱਲ ਕਰੀਏ ਬਾਈ?
ਜਿਹੜੀ ਬਾਹਰਲੀਆਂ ਟਾਈਲਾਂ ਨੇ ਨਾ ਜੀ, ਬਾਹਰਲੀਆਂ ਜੇ ਤੁਸੀਂ ਹਾਇਰ ਵਧੀਆ ਕਲੈਕਸ਼ਨ ਦੇ ਵਿੱਚ ਜਾਣਾ, ਉਹ ਬਹੁਤ ਜ਼ਿਆਦਾ ਮਹਿੰਗੀਆਂ ਪੈਂਦੀਆਂ ਨੇ।
ਠੀਕ ਹੈ ਜੀ।
ਇੰਡੀਆ ਦੇ ਵਿੱਚੋਂ ਵਧੀਆ ਰੇਂਜ, ਵਧੀਆ ਸੋਹਣੀਆਂ ਟਾਈਲਾਂ ਆਪਾਂ ਘੱਟ ਰੇਟ 'ਚ ਡਿਲੀਵਰ ਕਰ ਦਿੰਦੇ ਆ ਜੀ।
ਠੀਕ ਆ ਬਾਈ ਜੀ। ਮਤਲਬ ਰੇਟ ਦਾ ਫਰਕ ਪੈਂਦਾ ਬਾਈ?
ਬਹੁਤ ਜੀ ਬਹੁਤ, ਅੱਧੋ ਅੱਧੀ ਦਾ ਫਰਕ ਪਊਗਾ ਜੀ।
ਤੇ ਬਾਈ ਕਿਤੇ ਇਹ ਤਾਂ ਨਹੀਂ ਹੁੰਦਾ ਅਪਰੂਵਲਾਂ ਲੈਣ ਤੇ ਉਦੋਂ ਵੱਧ ਖਰਚਾ ਆ ਜੇ?
ਬਾਈ ਜੀ, ਤੁਸੀਂ ਜਿੰਨੇ ਮਰਜ਼ੀ ਖਰਚੇ ਲਾ ਲਿਓ, ਵਿੱਚੇ ਤੁਹਾਡਾ ਫਰਨੀਚਰ, ਵਿੱਚੇ ਸੋਫਾ ਸੈੱਟ, ਵਿੱਚੇ ਤੁਹਾਡਾ ਬੈੱਡ ਬੁੱਡ ਸਾਰੇ ਪਾ ਕੇ ਭੇਜ ਦਾਂਗੇ ਆਪਾਂ।
ਮਤਲਬ ਜੇ ਕਹਿ ਦਈਏ ਕਿਸੇ ਪੰਜਾਬੀ ਨੂੰ ਸ਼ੌਂਕ ਹੈ, ਮੰਨ ਲਓ ਆਪਣੀ ਵੀਡੀਓ ਦੇਖ ਕੇ ਵੀ ਬਾਈ ਆਹ ਚੀਜ਼ ਇੱਥੇ ਬਣਾਉਣੀ ਆ, ਉਹ ਸਾਰੀਆਂ ਇੱਥੋਂ ਭੇਜ ਦੋਗੇ ਤੁਸੀਂ?
ਸੇਮ ਟੂ ਸੇਮ ਆਪਾਂ ਬਣਾ ਦਾਂਗੇ ਜੀ।
ਕਿਆ ਬਾਤ ਹੈ ਜੀ। ਤੇ ਬਾਈ ਹੋਰ ਜੇ ਜਾਣਕਾਰੀ ਦਈਏ ਤੇ ਕਿੰਨਾ ਟਾਈਮ ਲੱਗਦਾ?
ਇਹ ਤਾਂ ਜੀ ਤੁਹਾਡੀ ਸਿਲੈਕਸ਼ਨ ਤੇ ਹੈ। ਜਿੱਦੇ ਤੁਸੀਂ ਸਿਲੈਕਸ਼ਨ ਡਨ ਕਰਤੀ, ਆਪਣਾ ਸਾਰਾ ਕੁਝ ਡਨ ਹੋ ਗਿਆ, ਉਸ ਤੋਂ ਬਾਅਦ ਸ਼ਿਪਿੰਗ ਦਾ ਪੰਜਾਹ ਦਿਨ ਮੰਨ ਕੇ ਚਲੋ, ਪੰਜਾਹ ਤੋਂ ਪਚਵੰਜਾ ਦਿਨ
ਠੀਕ ਹੈ ਜੀ। ਇਹ ਅੱਜ ਬਈ ਆਪਣਾ ਸਾਰਾ ਸਮਾਨ ਜਿਹੜਾ ਸ਼ਿਪਿੰਗ ਹੋ ਜਾਣਾ, ਇਹਦੇ ਵਿੱਚ ਆਪਾਂ ਸ਼ਾਰਟ ਵੀ ਲਾਵਾਂਗੇ ਦੋਸਤੋ।
ਸਾਰਾ ਸਾਰਾ ਸ਼ਿਪ ਹੋ ਜਾਣਾ ਜੀ ਅੱਜ ਆਪਣਾ। ਹਾਂਜੀ ਹਾਂਜੀ,
ਤੇ ਆਹ ਤੁਸੀਂ ਦੇਖ ਸਕਦੇ ਹੋ। ਤੇ ਜਿਹੜੀਆਂ ਚੀਜ਼ਾਂ ਮਤਲਬ ਆਪਾਂ ਵੱਡੀਆਂ ਵੱਡੀਆਂ ਕਿਸ਼ਤੀਆਂ ਵਿੱਚ ਦੇਖਦੇ ਆ, ਜਿਹੜੇ ਸਮਾਨ ਆਉਂਦਾ ਹੁੰਦਾ, ਤਾਂ ਬਾਈ ਹੋਰੀ ਮਾਨਸਾ ਤੋਂ ਬਾਈ ਹਰਦੇਵ ਮਾਰਬਲ ਵਾਲੇ ਕੈਨੇਡਾ ਭੇਜ ਰਹੇ ਨੇ ਬਾਈ ਆਪਣਾ ਸਮਾਨ, ਤੇ ਜਿਹਦੇ ਵਿੱਚ ਸਾਰੇ ਤਰ੍ਹਾਂ ਦਾ ਜੇ ਗੱਲ ਕਰੀਏ ਮਾਰਬਲ ਹੈ, ਟਾਈਲਾਂ ਨੇ, ਕਿਚਨ ਦਾ ਹੈ ਤੇ ਫਰਨੀਚਰ ਦਾ, ਹਨਾ ਬਾਈ?
ਸਾਰਾ ਕੁਝ ਹੈ ਜੀ, ਸਾਰਾ ਟੋਟਲੀ।
ਠੀਕ ਆ ਬਾਈ ਜੀ। ਬਾਈ ਅਖੀਰ ਤੇ ਆਪਣਾ ਐਡਰੈਸ ਜ਼ਰੂਰ ਦੇ ਦਈਏ।
ਆਪਣਾ ਸਾਰਿਆਂ ਨੂੰ ਪਤਾ ਜੀ, Hardev marble industries, Kajaria tile showroom, Sunam road, Mansa.
ਜੀ ਬਾਈ। ਬਾਈ ਬਹੁਤ ਬਹੁਤ ਧੰਨਵਾਦ ਤੇ ਬਹੁਤ ਵਧੀਆ ਲੱਗਿਆ, ਇੱਕ ਨਵੀਂ ਚੀਜ਼ ਸਿੱਖਣ ਨੂੰ ਮਿਲੀ। ਜਿਵੇਂ ਤੁਸੀਂ ਦੋਸਤੋ ਦੇਖ ਸਕਦੇ ਹੋ ਨਾ ਬਾਈ, ਆ ਜਾਓ ਅੱਗੇ, ਇੱਧਰ ਮੁੰਡੇ ਕੰਮ ਕਰਦੇ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ ਜਿੱਥੋਂ ਇਹ ਲੋਡ ਹੁੰਦਾ ਸਾਰਾ ਸਮਾਨ, ਦੇਖੋ ਕਿਸ ਤਰੀਕੇ ਨਾਲ ਕਿੱਡਾ ਵੱਡਾ ਵੇਅਰ ਹਾਊਸ ਹੈਗਾ, ਕਿੱਡਾ ਵੱਡਾ ਯਾਰਡ ਬਣਿਆ ਹੋਇਆ ਹੈਗਾ, ਜਿਹਦੇ ਵਿੱਚ ਸਾਰੀਆਂ ਚੀਜ਼ਾਂ ਨੇ। ਇੱਥੋਂ ਤੱਕ ਜਿੰਨਾ ਵੀ ਸਮਾਨ ਆ ਤੁਸੀਂ ਦੇਖ ਰਹੇ ਹੋ Kajaria ਦਾ, ਇਹ ਸਾਰਾ ਆਪਣਾ ਹੈਗਾ ਜਿਹੜਾ ਪਹਿਲ ਤੇ, ਕਿਉਂਕਿ ਅਸੀਂ ਤਾਂ ਹੀ ਵੀਡੀਓ ਬਣਾਉਣ ਆਏ ਸੀ ਵੀ ਅੱਜ ਸਾਡਾ ਇਹ ਲੋਡ ਹੋਣਾ ਸਾਰਾ ਮਾਲ, ਤੇ ਨਾਲੇ ਜੋ ਵੀਰ ਨੇ ਇਹ ਮੰਗਾਇਆ ਉਹਨੂੰ ਵੀ ਸੰਤੁਸ਼ਟੀ ਹੋਊਗੀ ਵੀ ਭਰਾ ਹੋਰੀ ਸਪੈਸ਼ਲ ਇੱਥੋਂ ਮਾਲ ਧਰਾਉਣ ਆਏ ਨੇ ਜਹਾਜ਼ ਦੇ ਵਿੱਚ।
ਸਪੈਸ਼ਲ ਜੀ ਸਪੈਸ਼ਲ, ਕਸਟਮਰ ਸੈਟੀਸਫੈਕਸ਼ਨ ਸਭ ਤੋਂ ਵੱਡੀ ਹੈ।
ਜੀ
ਆਪਾਂ ਆਪ ਸਾਰਾ ਮਾਲ ਦੇਖ ਕੇ, ਪੈਕਿੰਗ ਕਰਾ ਕੇ, ਫਿਰ ਆਪਾਂ ਸ਼ਿਪ 'ਚ ਲੋਡ ਕਰਾ ਕੇ ਆਵਾਂਗੇ।
ਠੀਕ ਆ ਬਾਈ ਜੀ। ਤੇ ਇਹ ਤੁਸੀਂ ਦੋਸਤੋ ਦੇਖ ਸਕਦੇ ਹੋ ਪੂਰੇ ਜੇ ਕਹਿ ਦਈਏ ਦੁਨੀਆ ਦੇ ਕੋਨੇ-ਕੋਨੇ ਤੱਕ ਇਹ ਟਾਈਲਾਂ ਜਾਂ ਹੋਰ ਵੱਖੋ ਵੱਖਰੇ ਜਿਹੜੇ ਚੀਜ਼ਾਂ ਇੱਥੋਂ ਜਾਂਦੀਆਂ ਨੇ, ਤੇ ਉਹਨਾਂ ਦੇ ਵਿੱਚੋਂ ਆਪਣੇ ਭਰਾ ਆਪਾਂ ਵੀਡੀਓ ਕਰੀ ਸੀ ਉਦੋਂ ਬਾਈ ਦੀ, ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਆ ਵੀ ਇਹਨਾਂ ਨੇ ਜੇ ਬਾਹਰੋਂ ਆਰਡਰ ਆਇਆ ਵੀ ਉਹਨੂੰ ਵੀ ਸਿਰ ਮੱਥੇ ਲੈਤਾ ਤੇ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ। ਤੇ ਬਾਈ ਬਹੁਤ ਬਹੁਤ ਧੰਨਵਾਦ, ਤੇ ਆਸ ਕਰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਕੋਨੇ-ਕੋਨੇ, ਜਿਵੇਂ ਪਹਿਲਾਂ ਪੰਜਾਬ ਦਾ ਕੋਨਾ-ਕੋਨਾ, ਫਿਰ ਭਾਰਤ ਦਾ, ਹੁਣ ਦੁਨੀਆ ਦਾ ਕੋਨੇ-ਕੋਨੇ ਚ ਆਪਣੀ ਟਾਇਲ।
ਹਾਂਜੀ ਹਾਂਜੀ ਹਾਂਜੀ, ਪਰ ਦੁਨੀਆ ਦੇ ਕੋਨੇ ਕੋਨੇ ਟਾਇਲ ਭੇਜਾਂਗੇ ਜੀ ਆਪਾਂ।
ਜੀ ਬਾਈ ਜੀ। ਦੋਸਤੋ, ਬਾਈ ਨੇ ਨਾ ਮਾਨਸਾ ਤੁਰਨ ਵੇਲੇ ਕਿਹਾ ਸੀ ਵੀ ਜਿਹੜਾ ਟਰੱਕ ਹੈਗਾ ਜਿਹੜਾ ਭਰੀ ਜਾਂਦੇ ਆ, ਇਹ ਸਾਰਾ ਕੈਨੇਡਾ ਜਾਊਗਾ, ਤੇ ਆ ਤੁਸੀਂ ਦੇਖ ਸਕਦੇ ਹੋ।
ਆਹ ਦੇਖੋ, ਆਹ ਮਾਲ ਆਏ ਪੈਕ ਹੋ ਕੇ ਪ੍ਰੋਪਰ ਲੱਕੜ ਦੇ ਕਰੇਡਾਂ ਦੇ ਵਿੱਚ ਪ੍ਰੋਪਰ ਪੈਕ ਸੀਲਾਂ ਲਾ ਕੇ ਫੇਰ ਮਾਲ ਜਾ ਰਿਹਾ ਕੈਨੇਡਾ।
ਠੀਕ ਹੈ, ਠੀਕ ਹੈ ਜੀ। ਲਓ ਵੀ ਮਿੱਤਰੋ, ਹੁਣ ਤੁਸੀਂ ਜਿਹਨੇ ਵੀ ਬਾਹਰ ਮੰਗਾਉਣਾ ਤੇ
ਦੇਖੋ, ਜਿਹੜੀ ਮਰਜ਼ੀ ਕੰਟਰੀ 'ਚ ਮੰਗਵਾਉਣਾ ਆਪਾਂ ਭੇਜ ਦਾਂਗੇ
ਠੀਕ ਹੈ ਜੀ ਬਾਈ, ਸਾਰਿਆਂ ਦਾ ਆਪਣੇ ਕੋਲ ਰਿਕਾਰਡ ਹੈਗਾ ਪ੍ਰੋਪਰ।
ਪ੍ਰੋਪਰ ਜੀ ਪ੍ਰੋਪਰ।
ਹਾਂਜੀ ਬਾਈ, ਫਿਰ ਲਾਗੇ ਕਰ ਲੋਡ।
ਆ ਜਾਓ ਬਾਈ, ਦਿਖਾਈਏ ਤੁਹਾਨੂੰ ਮਾਲ ਲੋਡ ਹੁੰਦਾ ਕਿਵੇਂ ਮਾਲ ਲੋਡ ਹੁੰਦਾ। ਆਜੋ,
ਠੀਕ ਹੈ ਜੀ, ਸਿੱਧਾ ਕੈਨੇਡਾ ਮਿਲਣਾ ਇਸ ਤੋਂ ਬਾਅਦ ਮਾਲ ਇਹ।
ਸਿੱਧਾ ਜਮਾ ਕੈਨੇਡਾ।
ਠੀਕ ਹੈ ਜੀ। ਲਓ ਵੀ ਮਿੱਤਰੋ, ਬਾਈ ਵੀ ਦਿਖਾ ਦਈਏ, ਕਹਿੰਦਾ ਕੈਨੇਡਾ ਵਾਲਾ ਮਾਲ ਭੇਜਦਾ ਮੈਂ ਤੇ।
ਆ ਪਿਆ ਆਪਣਾ kajaria, ਆ ਜਾਂਦਾ ਆ ਜਾਂਦਾ kajaria ਦਾ ਮਾਲ ਲੋਡ ਹੁੰਦਾ ਪ੍ਰੋਪਰ ਲੱਕੜ ਦੇ ਕਰੇਡਾਂ ਦੇ ਵਿੱਚ ਪੈਕ ਹੋ ਕੇ ਸੀਲਾਂ ਲੱਗ ਕੇ ਫੇਰ ਮਾਲ ਲੋਡ ਹੋ ਕੇ ਜਾਊਗਾ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਇਹ ਨਹੀਂ ਹੈਗਾ ਵੀ ਰਾਹ 'ਚ ਕੋਈ ਦਿੱਕਤ ਆ ਜਾਊਗੀ।
ਨਾ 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 ਨਾ, ਫਿਰ ਐਡੀ ਵੱਡੀ ਪੈਕਿੰਗ ਕਰਾਉਣ ਦਾ ਕੀ ਮਤਲਬ ਸੀ?
ਬਿਲਕੁਲ ਜੀ, ਬਿਲਕੁਲ। ਲਓ ਵੀ ਮਿੱਤਰੋ,
ਜੇ ਰਸਤੇ 'ਚ ਹੀ ਜੇ ਰਸਤੇ 'ਚ ਦਿੱਕਤ ਆ ਗਈ, ਪੈਕਿੰਗ ਕਿਉਂ ਕਰਾਈਏ ਆਪਾਂ?
ਬਿਲਕੁਲ ਜੀ, ਬਿਲਕੁਲ।
ਇਹ ਕੋਸਕੋ ਕੰਪਨੀ ਦੀ ਸ਼ਿਪਿੰਗ ਲਾਈਨ ਹੈ, ਦੇਖੋ ਉੱਥੇ ਦਿਖਾਓ ਕੋਸਕੋ।
ਆਹ ਤੁਸੀਂ ਦੇਖ ਸਕਦੇ ਹੋ ਦੋਸਤੋ, ਕਾਸਕੋ ਕੰਪਨੀ ਦੀ ਸ਼ਿਪਿੰਗ ਲਾਈਨ ਹੈ, ਉਹਦੇ ਰਾਹੀਂ ਸਾਰਾ ਸਮਾਨ ਜਾ ਰਿਹਾ ਹੈਗਾ।
ਆ ਦੇਖੋ,
ਇੱਕ ਆਪਣਾ ਅੰਦਰ ਜਾ ਚੁੱਕਾ ਹੈਗਾ ਤੇ ਇਹ ਉਹ ਲਾਤਾ ਬਾਈ ਨੇ।
ਆ ਅੰਦਰ ਆ ਜਾ, ਉਹ ਦੇਖੋ ਇਹ ਕੰਟੇਨਰ ਹੈ, ਕੰਟੇਨਰ।
ਇਹ ਆ ਗਿਆ ਜੀ ਕੰਟੇਨਰ, ਚਾਲੀ ਫੁੱਟ ਲੰਮਾ ਕੰਟੇਨਰ ਹੈਗਾ। ਤੇ ਤੁਹਾਨੂੰ ਇਹ ਵੀ ਦਿਖਾਵਾਂਗੇ ਵੀ ਲਹਿੰਦੀ ਕਿਵੇਂ ਹੈਗੀ ਆ। ਦੇਖੋ ਬਿਲਕੁਲ, ਆਹ ਦੇਖੋ ਜੀ, ਜਮਾ ਖੂੰਜੇ ਚ ਲਾਤੀ ਤੇ ਪੂਰੀ ਗੱਲ ਬਣਾਤੀ।
ਆ ਦੇਖੋ ਬਾਈ, ਆ ਗਿਆ ਆ ਗਿਆ kajaria ਆਪਣਾ।
ਬਿਲਕੁਲ ਵੀਰੇ, ਬਿਲਕੁਲ।
ਇਹ kajaria ਆਪਣਾ ਚੱਲਿਆ ਕੈਨੇਡਾ।
ਠੀਕ ਹੈ ਜੀ। ਆਹ ਲਓ ਵੀ ਮਾਨਸਾ ਤੋਂ ਕੈਨੇਡਾ ਭਜਾ ਦੇ ਬਾਈ ਨੇ ਟਾਈਲਾਂ। ਹੁਣ ਬਾਅਦ ਤੁਸੀਂ ਡਿਮਾਂਡ ਰੱਖਿਓ ਵੀ ਭਾਈ ਸਾਨੂੰ ਆਹ ਦੇਸ਼ ਚ ਚਾਹੀਦੀਆਂ ਨੇ
ਆ ਚੱਕੋ, ਆ ਆ ਗਿਆ ਦੂਜਾ,
ਜੀ। ਐ ਪੂਰੀ ਸਫਾਈ ਨਾਲ ਜਾਂਦੀ ਆ, ਸਾਰਾ ਮਿੱਟੀ ਘੱਟਾ ਉੱਤੋਂ ਝਾੜਿਆ ਜਾਂਦਾ ਹੈਗਾ। ਤੇ ਇਹ ਛੋਟੇ ਟਰੈਕਟਰ ਨੇ ਜਿਹੜੇ ਕਹਿੰਦੇ ਹੁੰਦੇ ਝੋਟੇ ਹਨਾ, ਇਹਦੇ ਨਾਲ ਲੱਦ ਦਿੰਦੇ ਨੇ।
ਉਹੀ ਹੈ।
ਤੇ ਅੱਧੇ ਘੰਟੇ ਦੇ ਵਿੱਚ ਵਿੱਚ ਬਾਈ ਇਹਨੂੰ ਫੁੱਲ ਦੇਖੋਗੇ ਤੁਸੀਂ, ਸਾਰਾ ਮਾਲ ਇਹਦੇ ਵਿੱਚ ਪ੍ਰੋਪਰ ਜਿਹੜਾ ਤੁਸੀਂ ਦੇਖ ਸਕਦੇ ਹੋ। ਇਹ ਦਿਖਾਉਣ ਦਾ ਪਰਪਸ ਇਹ ਆ ਵੀ ਕੋਈ ਵੀ ਮਿੱਤਰ ਬਾਹਰੋਂ ਆਰਡਰ ਕਰਦਾ ਤਾਂ ਉਹਨੂੰ ਪਤਾ ਲੱਗੇ ਵੀ ਹਾਂ ਵੀ ਬਾਕੀ ਇਹ ਚੀਜ਼ ਪਹੁੰਚਾ ਦੇਣਗੇ।
ਤੇ ਇਹ ਲੱਗਦੇ ਜੀ, ਇਹ ਤੇ ਸਟੈਂਪ ਲੱਗਦੀ ਹੈ ਵੀ ਕਿੰਨੇ ਨੰਬਰ ਆ, ਕਿੰਨੇ ਨੰਬਰ ਪੀਸ ਹੈਗਾ, ਤੇ ਸਾਰਾ ਇਹਨੂੰ ਪ੍ਰੋਪਰ ਜਮਾਂ ਨਾਲ ਲੱਗਿਆ ਜਾਂਦਾ। ਲਓ ਵੀ ਮਿੱਤਰੋ, ਸ਼ਾਮ ਦੇ ਅੱਠ ਵੱਜ ਗਏ ਨੇ ਤੇ ਸਮਾਨ ਆਪਾਂ ਸਾਰਾ ਰੱਖਤਾ। ਜਿਵੇਂ ਥੱਲੇ ਸਾਰੀਆਂ ਟਾਈਲਾਂ ਆ ਗਈਆਂ ਤੇ ਨੀਚੇ ਵਾਲੇ ਪਾਸੇ ਇੱਧਰ ਵੀ ਟਾਈਲਾਂ ਆ ਗਈਆਂ, ਮੰਗਰ ਵੀ। ਤੇ ਬਈ ਹੋਰ ਕੀ ਕੀ ਸਮਾਨ ਹੈਗਾ? ਜਿਵੇਂ ਮੰਜੇ ਮੁੰਜੇ ਵੀ ਪੂਰੇ ਸ਼ੌਂਕ ਨਾਲ ਮੰਗਾਏ ਆ।
ਇਹਦੇ ਵਿੱਚ ਸਾਰਾ ਸਮਾਨ ਆਪਾਂ ਪ੍ਰੋਪਰ ਪੈਕਿੰਗ ਕਰਕੇ ਭੇਜਿਆ। ਸਾਰੀਆਂ ਟਾਈਲਾਂ ਦੇ ਕਰੇਟ ਲੱਕੜ ਦੇ ਨੀਚੇ ਰੱਖੇ ਹੋਏ ਨੇ।
ਠੀਕ ਹੈ,
ਬਾਕੀ ਸਾਰਾ ਟੂਟੀਆਂ, ਸਿੰਕ, ਫਰਨੀਚਰ, ਮੰਜੇ ਸਾਰਾ ਆਪਾਂ ਉੱਪਰ ਸ਼ਿਫਟਿੰਗ ਕੀਤਾ ਹੋਇਆ।
ਠੀਕ ਹੈ ਜੀ।
ਪ੍ਰੋਪਰ ਸ਼ੌਂਕ ਨਾਲ ਸਾਰੀ ਪੈਕਿੰਗ ਕਰਾ ਕੇ ਸਾਰਾ ਮਾਲ ਆਪਾਂ ਰਖਾਤਾ ਜੀ।
ਲਓ ਵੀ ਮਿੱਤਰੋ, ਦੇਖ ਸਕਦੇ ਹੋ, ਤੇ ਜਿੰਨਾ ਵੀ ਬਾਈ ਹੋਰਾਂ ਕੋਲੇ ਆਰਡਰ ਆਇਆ ਸੀਗਾ ਸਾਰਾ ਪੂਰੀ ਤਰ੍ਹਾਂ ਫਿੱਟ ਕਰਤਾ। ਤੇ ਸ਼ੌਂਕ ਜਿਹੜੇ ਪੰਜਾਬੀਆਂ ਦੇ ਕੈਨੇਡਾ 'ਚ ਬੈਠ ਕੇ ਵੀ, ਜਿਵੇਂ ਆਪਾਂ ਦੇਖਦੇ ਨਾ ਮੰਜੇ ਵਗੈਰਾ ਨਹੀਂ ਭੁੱਲ ਸਕਦੇ ਆਪਾਂ, ਮੰਜੇ ਬਿਨਾਂ ਕਹਿੰਦੇ ਨੀਂਦ ਨਹੀਂ ਆਉਂਦੀ, ਤੇ ਮੰਜੇ ਵੀ ਮੰਗਾਏ ਪਰਿਵਾਰ ਨੇ, ਦੋ ਮੰਜੇ ਆ ਵੀ ਮੰਗਾਏ ਨੇ। ਤੇ ਅੱਗੇ ਜਿਹੜਾ ਬਾਂਸ ਦਾ ਕੰਮ ਆ ਉਹ ਸਾਰਾ ਆ ਗਿਆ, ਤੇ ਇੱਧਰ ਸਾਰੇ ਟੂਟੀਆਂ ਵਗੈਰਾ ਸਾਰਾ ਸੈਨੇਟਰੀ ਦਾ ਵੀ ਆਪਣੇ ਕੋਲ ਹੀ ਹੈ।
ਸਾਰਾ ਸੈਨੀਟਰੀ, ਟੂਟੀਆਂ, ਸ਼ੈਂਕ, ਟਾਇਲਟ ਸੀਟਾਂ, ਸਾਰਾ ਕੁਝ।
ਠੀਕ ਹੈ ਜੀ। ਤੇ ਲਓ ਵੀ ਮਿੱਤਰੋ, ਹੁਣ ਬਾਈ ਦਾ ਨੰਬਰ ਕਰ ਲਿਓ ਨੋਟ, ਸਕਰੀਨ ਤੇ ਨੰਬਰ ਦਿੱਤਾ ਹੋਏਗਾ। ਤੁਸੀਂ ਕਿਸੇ ਵੀ ਦੇਸ਼ ਦੇ ਵਿੱਚ ਆਪਣਾ ਕੋਈ ਸਮਾਨ ਮੰਗਾਉਣਾ ਕੋਠੀਆਂ ਰਿਲੇਟਡ, ਮੈਨੂੰ ਬਹੁਤ ਸਾਰੀਆਂ ਕੁਐਰੀਆਂ ਆਉਂਦੀਆਂ ਹੁੰਦੀਆਂ, ਬਾਈ ਆਹ ਚੀਜ਼ ਸਾਨੂੰ ਇੱਥੋਂ ਮਿਲਦੀ ਨਹੀਂਗੀ, ਤੇ ਬਾਈ ਸ਼ੀਸ਼ ਦਾ ਨੰਬਰ ਸਕਰੀਨ ਤੇ ਤਾਂ ਐਡਰੈਸ ਦਿੱਤਾ, ਬਾਈ ਨਾਲ ਕੰਟੈਕਟ ਕਰ ਲਿਓ ਤੇ ਚੀਜ਼ ਇੱਕ ਨੰਬਰ ਭੇਜਣਗੇ ਬਾਈ ਹੋਰੀ, ਕਿਉਂਕਿ ਜਮਾਂ ਆਪਦੇ ਹੀ ਸਾਰਾ ਕੁਝ, ਇਹ ਨਹੀਂ ਹੈਗਾ ਵੀ ਕਿਸੇ ਪਾਰਟੀ ਥਰੂ ਇਹ ਬਾਈ ਹੋਰੀ ਕੰਮ ਕਰਦੇ ਨੇ, ਸਾਰਾ ਆਪਦਾ ਲਾਇਸੈਂਸ ਆ, ਸਾਰਾ ਆਪਦੇ ਸਿਸਟਮ ਰਾਹੀਂ ਕਰ ਰਹੇ ਨੇ। ਤੇ ਬਾਈ ਹੋਰ ਕੁਝ ਕਹਿਣਾ ਚਾਹੋਗੇ?
ਬਾਕੀ ਐਕਸਪੋਰਟ ਸਾਰੇ ਕਰ ਰਹੇ ਨੇ, ਅਸੀਂ ਆਪ ਸਪੈਸ਼ਲ ਨਹੀਂ, ਸਾਡੇ ਵੀ ਬੰਦੇ ਰੱਖੇ ਹੋਏ ਨੇ, ਅਸੀਂ ਆਪ ਦੇਖ ਕੇ ਪੈਕਿੰਗ ਕਰਵਾ ਕੇ ਸਪੈਸ਼ਲ ਆਏ ਹਾਂ ਅਸੀਂ ਆਪ।
ਬਸ ਜਿਵੇਂ ਆਪਾਂ ਨੂੰ ਇੱਕ ਯਕੀਨ ਹੁੰਦਾ ਵੀ ਆਹ ਦੁਕਾਨ ਤੋਂ ਚੀਜ਼ ਲੈਂਦੇ ਆ, ਉਵੇਂ ਮਿਲੇ ਤਾਂ ਬਸ ਉਹੀ ਚੀਜ਼ ਆਊਗੀ ਬਾਈ।
ਹਾਂ ਹਾਂਜੀ, ਉਹੀ ਚੀਜ਼ ਆਪਾਂ ਸਪੈਸ਼ਲ ਤਾਈਓ ਆਪ ਆਏ ਹਾਂ ਜੀ।
ਠੀਕ ਆ ਬਾਈ ਜੀ, ਬਾਈ ਬਹੁਤ ਬਹੁਤ ਧੰਨਵਾਦ।